ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀ, ਜਿਹਦੇ ਵਿੱਚ ਇੱਕ ਅ, ਅਹਿਮ ਬਿੱਲ ਸੀਗਾ ਜਿਹੜਾ ਬੇਅਦਬੀ ਅ, ਦੇ ਉੱਤੇ ਸੀਗਾ, ਜਿਹਦਾ ਨਾਮ ਸੀਗਾ Punjab Prevention of Offences Against Holy Scriptures Bill ਦੋ ਹਜ਼ਾਰ ਪੱਚੀ। ਉਹ ਬਿੱਲ ਪਾਸ ਕੀਤਾ ਗਿਆ ਸੀਗਾ ਅ, ਤੇ ਉਹਦੇ ਵਿੱਚ ਜਿਹੜਾ ਸੀਗਾ ਅ, ਉਸ ਬਿੱਲ ਬਾਰੇ ਹੋਰ ਚਰਚਾ ਕਰਨ ਦੇ ਲਈ, ਉਸ ਬਿੱਲ ਬਾਰੇ ਹੋਰ ਫੀਡਬੈਕ ਲੈਣ ਦੇ ਲਈ ਲੋਕਾਂ ਦੇ ਅ, ਵਿਧਾਨ ਸਭਾ ਦੇ ਅ, ਸਪੀਕਰ ਵੱਲੋਂ ਇੱਕ Select committee ਬਣਾਈ ਸੀਗੀ, ਅ, ਜਿਹਦੇ ਵਿੱਚ ਰੂਲਿੰਗ ਪਾਰਟੀ ਤੇ ਆਪੋਜੀਸ਼ਨ ਪਾਰਟੀਆਂ ਦੇ ਮੈਂਬਰਸ ਨੂੰ ਇਹਦੇ ਵਿੱਚ ਐਡ ਕੀਤਾ ਗਿਆ ਤੇ ਛੇ ਮਹੀਨਿਆਂ ਦੇ ਵਿੱਚ ਵਿੱਚ ਇਨਸਟਰਕਸ਼ਨਸ ਦਿੱਤੇ ਗਏ ਨੇ ਕਿ ਇਸ ਕਮੇਟੀ ਨੇ ਆਪਣੀ ਜਿਹੜੀ ਰਿਪੋਰਟ ਹੈ ਉਹ ਵਿਧਾਨ ਸਭਾ ਦੇ ਸਪੀਕਰ ਨੂੰ ਸੌਂਪਣੀ ਹੈ, ਅ, ਜਿਹੜਾ ਸਾਰਾ ਅ, ਲੋਕਾਂ ਦਾ ਜਿਹੜਾ ਫੀਡਬੈਕ ਲੈ ਕੇ। ਸੋ ਉਸ Select committee ਦੀ ਅੱਜ ਪਹਿਲੀ ਮੀਟਿੰਗ ਪੰਜਾਬ ਵਿਧਾਨ ਸਭਾ 'ਚ ਹੋਣ ਜਾ ਰਹੀ ਹੈ। ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅ, ਉਹ ਇਸ ਮੀਟਿੰਗ ਦੀ ਅਗਵਾਈ ਕਰਨਗੇ। ਤੇ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਆਪੋਜੀਸ਼ਨ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਦੋ ਮੈਂਬਰ ਸ਼ਾਮਲ ਕੀਤੇ ਗਏ ਨੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਬਲਵਿੰਦਰ ਸਿੰਘ। ਇਸ ਤੋਂ ਇਲਾਵਾ ਬੀਜੇਪੀ ਦੇ ਜੰਗੀ ਲਾਲ ਮਹਾਜਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਮਨਪ੍ਰੀਤ ਸਿੰਘ ਇਆਲੀ ਨੇ ਤੇ ਇਸ ਤੋਂ ਇਲਾਵਾ ਦਸ ਮੈਂਬਰ ਜਿਹੜੇ ਨੇ ਉਹ ਰੂਲਿੰਗ ਪਾਰਟੀ ਦੇ ਨੇ, ਆਮ ਆਦਮੀ ਪਾਰਟੀ ਦੇ ਨੇ, ਅ, ਅਜੇ ਗੁਪਤਾ, ਅਮਨਦੀਪ ਕੌਰ, ਇੰਦਰਜੀਤ ਕੌਰ ਮਾਨ, ਬਲਜਿੰਦਰ ਕੌਰ, ਨੈਣਾ ਅ, ਨੀਨਾ ਮਿੱਤਲ, ਜਗਦੀਪ ਕੰਬੋਜ, ਪ੍ਰਿੰਸੀਪਲ ਬੁੱਧਰਾਮ, ਬ੍ਰਹਮ ਸ਼ੰਕਰ ਜਿੰਪਾ, ਮਦਨ ਬੱਗਾ ਤੇ ਮੁਹੰਮਦ ਜਮੀਲੁਰ ਰਹਿਮਾਨ। ਸੋ ਇਹ ਜਿਹੜੇ ਵਿਧਾਇਕ ਨੇ ਇਹ ਅ, ਆਮ ਆਦਮੀ ਪਾਰਟੀ ਦੇ ਨੇ। ਸੋ ਇਹ ਸਾਰੇ ਅੱਜ ਮਿਲ ਕੇ ਡਿਸਕਸ਼ਨ ਜਿਹੜੀ ਕਰਨਗੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਬਿੱਲ ਹੈ, ਇਸ ਬਿੱਲ ਤੇ ਅ, ਬਹਿਸ ਵੀ ਜਿਹੜੀ ਹੈ ਹੋਈ ਸੀਗੀ ਵਿਧਾਨ ਸਭਾ ਦੇ ਵਿੱਚ ਤੇ ਅ, ਪ੍ਰਤਾਪ ਸਿੰਘ ਬਾਜਵਾ ਨੇ, ਸੁਖਪਾਲ ਸਿੰਘ ਖਹਿਰਾ ਨੇ ਤੇ ਹੋਰ ਜਿਹੜੇ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਮੈਂਬਰਸ ਨੇ, ਵਿਧਾਇਕ ਨੇ, ਉਹਨਾਂ ਨੇ ਆਪਣੇ ਫੀਡਬੈਕ ਵੀ ਦਿੱਤੇ ਸੀ ਕਿ ਕੀ ਕੁਝ ਹੋਣਾ ਚਾਹੀਦਾ। ਸੋ ਅੱਜ ਦੀ ਮੀਟਿੰਗ ਬੜੀ ਅਹਿਮ ਹੈ ਤੇ ਅੱਜ ਸਾਰਾ ਅਗਲਾ ਅ, ਆਉਣ ਵਾਲੇ ਸਮੇਂ ਦੇ ਵਿੱਚ ਕਿਹਦੇ ਕਿਹਦੇ ਫੀਡਬੈਕ ਲੈਣੇ ਨੇ, ਕਿਵੇਂ ਕਿਵੇਂ ਲੈਣੇ ਨੇ, ਸੋ ਸਾਰੇ ਤੇ ਚਰਚਾ ਕੀਤੀ ਜਾਊਗੀ। ਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਦਾ ਅ, ਜਿਹੜੇ ਅਗਵਾਈ ਕਰ ਰਹੇ ਨੇ ਇਸ ਮੀਟਿੰਗ ਦੀ, ਉਹਨਾਂ ਦਾ ਕੀ ਕਹਿਣਾ, ਉਹਨਾਂ ਤੋਂ ਗੱਲਬਾਤ ਕਰਕੇ ਜਾਣਦੇ ਹਾਂ।
मैं कुछ ऐड नहीं करना चाहूँगा। मैं ये चाहूँगा कि हम सबको लेके, कांग्रेस, अकाली, बीजेपी, सबको लेके, because basically ये सबको इफेक्ट करता है। इसमें कोई पार्टी को तो इफेक्ट करता नहीं है, इसमें तो धर्मों का और उसका वो, वो, वो मसला है।
सर, सीरियस इशू है, काफी टाइम से पॉलिटिक्स भी हो रही है।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਵੀ ਜਿਹੜਾ ਹੈ ਕਈ
आपको लगता है इस बार ये वेट जो है वो खत्म होगी?
जी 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 हम खत्म हम करेंगे इसको खत्म।
एक कंक्रीट लॉ बनेगा?
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਵੀ ਇਸ ਕਾਨੂੰਨ ਨੂੰ ਬਣਾਉਣ ਦੀ ਕਈ ਵਾਰੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਵੀ ਅੱਗੇ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਰਿਜੈਕਟ ਹੋ ਜਾਂਦਾ ਹੈ, ਉੱਥੇ ਜਾ ਕੇ ਖਤਮ ਹੋ ਜਾਂਦਾ ਹੈ।
ਮੇਰੇ ਖਿਆਲ ਇਹਨੂੰ ਨਾ ਸੀਰੀਅਸਲੀ ਕਿਸੇ ਨੇ ਲਿਆ ਨਹੀਂ ਕਦੇ, ਸੋ ਅਸੀਂ ਸੀਰੀਅਸ ਲੈ ਰਹੇ ਹਾਂ ਇਹਨੂੰ।
ਪਹਿ-
ਸਰ, ਇੱਕ ਚੀਜ਼ ਹੋਰ ਦੱਸਿਓ ਕਿ ਜਿਵੇਂ ਅੱਜ ਡਿਸਕਸ਼ਨ ਹੋਏਗੀ, ਤਮਾਮ ਐਮਐਲਏਜ਼ ਆਉਣਗੇ, ਚਲੋ ਜਿਹੜੇ ਕਮੇਟੀ ਮੈਂਬਰ ਨੇ, ਤਾਂ ਸੰਸਥਾਵਾਂ ਦੇ ਕੋਲੇ ਖੁਦ ਜਾਇਆ ਜਾਵੇ ਜਾਂ ਸੰਸਥਾਵਾਂ ਨੂੰ ਬੁਲਾਇਆ ਜਾਵੇ?
ਮੈਂ ਪਹਿਲਾਂ ਤੁਸੀਂ ਲੇਟ ਹੈ, ਮੈਂ ਦੱਸ ਚੁੱਕਾ ਕਿ ਜਿਸ ਤਰ੍ਹਾਂ ਲੋੜ ਪਏਗੀ, ਜੇ ਸੰਸਥਾ ਦੇ ਹਿਸਾਬ ਨਾਲ ਅਸੀਂ ਉਹਨਾਂ ਕੋਲ ਵੀ ਜਾ ਸਕਦੇ ਹਾਂ, ਲੋਕ ਵੀ ਸਾਡੇ ਕੋਲ ਆ ਸਕਦੇ, ਲੋਕ ਸਾਨੂੰ ਚਿੱਠੀ ਪੱਤਰ ਹੈ ਵੀ ਕੰਟੈਕਟ ਕਰ ਸਕਦੇ, ਬ੍ਰੌਡ ਸਪੈਕਟਰਮ ਸੁਸਾਇਟੀ ਕੋਲ।
ਪਰ ਕੀ ਇਹਦੇ ਵਿੱਚ
ਅੱਜ
ਪ੍ਰੈਜ਼ੀਡੈਂਸ਼ੀਅਲ ਅਸੈਂਟ ਨਹੀਂ ਹੋਇਆ ਸੀ, ਉਸ ਤੋਂ ਪਹਿਲਾਂ ਵੀ ਅਠਾਰਾਂ ਸੋਲਾਂ ਚ ਵੀ ਬਣਿਆ, ਅਠਾਰਾਂ ਚ ਬਣਿਆ। सो कैसे लगता है कि ये जो आप करेंगे, ये इसको असेंट मिलेगा, उसमें क्या एफर्ट रहेगा सर?
हम कोशिश करेंगे, हम लीगल एलुमनी से बात कर लेंगे ताकि जो हम जो भी तैयार करें वो कंसेंट के लायक हो जाए।
ਹਰ ਮਹੀਨੇ ਹੋਇਆ ਕਰੇਗੀ ਜਾਂ ਫਿਰ ਹਫਤਾ ਕਿਸ?
ਡਿਪੈਂਡ ਕਰਦਾ ਹੈ, ਜਲਦੀ ਵੀ ਕਰ ਸਕਦੇ ਹਾਂ।
ਨਿੱਜਰ ਸਾਹਿਬ, ਛੇ ਮਹੀਨੇ ਦਾ ਸਮਾਂ ਇਸ ਦੇ ਵਿੱਚ ਮਿੱਥਿਆ ਗਿਆ ਹੋਇਆ, ਜੋ ਕਿ ਵੱਧ ਤੋਂ ਵੱਧ ਸਮਾਂ ਹੈਗਾ। ਉਸ ਤੋਂ ਪਹਿਲਾਂ ਵੀ ਰਿਪੋਰਟ ਤੁਸੀਂ ਪੇਸ਼ ਕਰ ਸਕਦੇ ਹੋ ਕਿ ਉਸ ਨੂੰ ਲੈ ਕੇ ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾਊਗੀ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਸਜ਼ਾਵਾਂ ਦੇ ਪ੍ਰਾਵਧਾਨ ਦੀ ਗੱਲ ਕੀਤੀ ਜਾਂਦੀ ਆ, ਜਦੋਂ ਵੀ ਕੋਈ ਫੜਿਆ ਜਾਂਦਾ ਤਾਂ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਉਹ ਮਾਨਸਿਕ ਤੌਰ ਦੇ ਉੱਤੇ ਸਹੀ ਨਹੀਂ ਹੈ, ਉਹਦਾ ਮਾਨਸਿਕ ਸੰਤੁਲਨ ਸਹੀ ਨਹੀਂ ਸੀ ਜਿਸ ਵਕਤ ਕਾਰਵਾਈ ਹੋਈ। ਉਸ ਨੂੰ ਲੈ ਕੇ ਕੁਝ ਜਿਹੜਾ ਇਸ ਬੈਠਕ ਦੇ ਵਿੱਚ ਚਰਚਾ ਹੋ?
ਸਾਡੇ ਦਿਮਾਗ 'ਚ ਉਹ ਵੀ ਹੈ ਕਿ ਕੋਈ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਉਹਦੇ ਵਿੱਚ ਵਿਚਾਰ ਕਰਾਂਗੇ। ਬਾਕੀ ਸਜ਼ਾ ਕਿੰਨੀ ਹੋਣੀ ਚਾਹੀਦੀ ਹੈ, ਉਹ ਜੋ ਸਾਡੀ ਰਾਏ ਹੈਗੀ, ਅਸੀਂ ਕਮੇਟੀ ਪੇਸ਼ ਕਰਾਂਗੇ। ਸੋ ਇਹ ਸਾਰੀ ਗੱਲਾਂ ਤੇ ਕਰਾਂਗੇ।
ਠੀਕ।